ਕਾਰ ਸਵਾਰਾਂ ਦੇ ਵੱਲੋਂ ਗੱਡੀ ਦੇ ਵਿੱਚ ਤੇਲ ਪਵਾਉਣ ਤੋਂ ਬਾਅਦ ਬਗੈਰ ਪੈਸੇ ਦਿੱਤੇ ਹੀ ਗੱਡੀ ਭਜਾ ਲਈ ਗਈ ਹੈ। ਦਰਅਸਲ ਇਹ ਵੀਡੀਓ ਸਾਹਮਣੇ ਆਈ ਹੈ ਤਾਂ ਗੁਰਦਾਸਪੁਰ ਦੇ ਵਿੱਚ, ਜਿੱਥੇ ਇਹਨਾਂ ਲਾਹਣਤੀਆਂ ਦੀ ਇਹ ਹਿੰਮਤ ਵੇਖ ਲਓ, ਜਿਵੇਂ ਗੱਡੀ ਦੇ ਵਿੱਚ ਤੇਲ ਪਵਾਉਂਦੇ ਨੇ ਤੇ ਫਿਰ ਬਿਨਾਂ ਪੈਸੇ ਦਿੱਤੇ ਹੀ ਉੱਥੋਂ ਗੱਡੀ ਭਜਾ ਲੈਂਦੇ ਨੇ। ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਾਰ ਸਵਾਰ ਪੰਪ ਤੇ ਆਉਂਦੇ ਨੇ, ਗੱਡੀ ਦੀਆਂ ਖਿੜਕੀਆਂ ਤੇ ਜਾਲੀ ਲੱਗੀ ਹੁੰਦੀ ਹੈ ਤੇ ਇਸੇ ਦਰਮਿਆਨ ਪੰਪ ਦੇ ਮੁਲਾਜ਼ਮਾਂ ਨੂੰ ਤੇਲ ਪਾਉਣ ਦਾ ਇਸ਼ਾਰਾ ਕੀਤਾ ਜਾਂਦਾ ਹੈ। ਜਦੋਂ ਪੈਟਰੋਲ ਪੰਪ ਦਾ ਮੁਲਾਜ਼ਮ ਤੇਲ ਪਾਉਣ ਤੋਂ ਬਾਅਦ ਪੈਸੇ ਲੈਣ ਵਾਸਤੇ ਉਹਨਾਂ ਵੱਲ ਹੁੰਦਾ ਹੈ ਤਾਂ ਗੱਡੀ ਸਵਾਰ ਗੱਡੀ ਹੀ ਭਜਾ ਲੈਂਦੇ ਨੇ। ਹਾਲਾਂਕਿ ਇਹ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀਆਂ ਨੇ ਤੇ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਕਾਰ ਸਵਾਰਾਂ ਦੇ ਵੱਲੋਂ ਗੱਡੀ ਦੇ ਵਿੱਚ ਤੇਲ ਪਵਾਉਣ ਤੋਂ ਬਾਅਦ ਬਗੈਰ ਪੈਸੇ ਦਿੱਤੇ ਹੀ ਗੱਡੀ ਭਜਾ ਲਈ ਗਈ ਹੈ। ਦਰਅਸਲ ਇਹ ਵੀਡੀਓ ਸਾਹਮਣੇ ਆਈ ਹੈ ਤਾਂ ਗੁਰਦਾਸਪੁਰ ਦੇ ਵਿੱਚ, ਜਿੱਥੇ ਇਹਨਾਂ ਲਾਹਣਤੀਆਂ ਦੀ ਇਹ ਹਿੰਮਤ ਵੇਖ ਲਓ, ਜਿਵੇਂ ਗੱਡੀ ਦੇ ਵਿੱਚ ਤੇਲ ਪਵਾਉਂਦੇ ਨੇ ਤੇ ਫਿਰ ਬਿਨਾਂ ਪੈਸੇ ਦਿੱਤੇ ਹੀ ਉੱਥੋਂ ਗੱਡੀ ਭਜਾ ਲੈਂਦੇ ਨੇ। ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਾਰ ਸਵਾਰ ਪੰਪ ਤੇ ਆਉਂਦੇ ਨੇ, ਗੱਡੀ ਦੀਆਂ ਖਿੜਕੀਆਂ ਤੇ ਜਾਲੀ ਲੱਗੀ ਹੁੰਦੀ ਹੈ ਤੇ ਇਸੇ ਦਰਮਿਆਨ ਪੰਪ ਦੇ ਮੁਲਾਜ਼ਮਾਂ ਨੂੰ ਤੇਲ ਪਾਉਣ ਦਾ ਇਸ਼ਾਰਾ ਕੀਤਾ ਜਾਂਦਾ ਹੈ। ਜਦੋਂ ਪੈਟਰੋਲ ਪੰਪ ਦਾ ਮੁਲਾਜ਼ਮ ਤੇਲ ਪਾਉਣ ਤੋਂ ਬਾਅਦ ਪੈਸੇ ਲੈਣ ਵਾਸਤੇ ਉਹਨਾਂ ਵੱਲ ਹੁੰਦਾ ਹੈ ਤਾਂ ਗੱਡੀ ਸਵਾਰ ਗੱਡੀ ਹੀ ਭਜਾ ਲੈਂਦੇ ਨੇ। ਹਾਲਾਂਕਿ ਇਹ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀਆਂ ਨੇ ਤੇ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਕਾਰ ਸਵਾਰਾਂ ਦੇ ਵੱਲੋਂ ਗੱਡੀ ਦੇ ਵਿੱਚ ਤੇਲ ਪਵਾਉਣ ਤੋਂ ਬਾਅਦ ਬਗੈਰ ਪੈਸੇ ਦਿੱਤੇ ਹੀ ਗੱਡੀ ਭਜਾ ਲਈ ਗਈ ਹੈ। ਦਰਅਸਲ ਇਹ ਵੀਡੀਓ ਸਾਹਮਣੇ ਆਈ ਹੈ ਤਾਂ ਗੁਰਦਾਸਪੁਰ ਦੇ ਵਿੱਚ, ਜਿੱਥੇ ਇਹਨਾਂ ਲਾਹਣਤੀਆਂ ਦੀ ਇਹ ਹਿੰਮਤ ਵੇਖ ਲਓ, ਜਿਵੇਂ ਗੱਡੀ ਦੇ ਵਿੱਚ ਤੇਲ ਪਵਾਉਂਦੇ ਨੇ ਤੇ ਫਿਰ ਬਿਨਾਂ ਪੈਸੇ ਦਿੱਤੇ ਹੀ ਉੱਥੋਂ ਗੱਡੀ ਭਜਾ ਲੈਂਦੇ ਨੇ। ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਾਰ ਸਵਾਰ ਪੰਪ ਤੇ ਆਉਂਦੇ ਨੇ, ਗੱਡੀ ਦੀਆਂ ਖਿੜਕੀਆਂ ਤੇ ਜਾਲੀ ਲੱਗੀ ਹੁੰਦੀ ਹੈ ਤੇ ਇਸੇ ਦਰਮਿਆਨ ਪੰਪ ਦੇ ਮੁਲਾਜ਼ਮਾਂ ਨੂੰ ਤੇਲ ਪਾਉਣ ਦਾ ਇਸ਼ਾਰਾ ਕੀਤਾ ਜਾਂਦਾ ਹੈ। ਜਦੋਂ ਪੈਟਰੋਲ ਪੰਪ ਦਾ ਮੁਲਾਜ਼ਮ ਤੇਲ ਪਾਉਣ ਤੋਂ ਬਾਅਦ ਪੈਸੇ ਲੈਣ ਵਾਸਤੇ ਉਹਨਾਂ ਵੱਲ ਹੁੰਦਾ ਹੈ ਤਾਂ ਗੱਡੀ ਸਵਾਰ ਗੱਡੀ ਹੀ ਭਜਾ ਲੈਂਦੇ ਨੇ। ਹਾਲਾਂਕਿ ਇਹ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀਆਂ ਨੇ ਤੇ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਕਾਰ ਸਵਾਰਾਂ ਦੇ ਵੱਲੋਂ ਗੱਡੀ ਦੇ ਵਿੱਚ ਤੇਲ ਪਵਾਉਣ ਤੋਂ ਬਾਅਦ ਬਗੈਰ ਪੈਸੇ ਦਿੱਤੇ ਹੀ ਗੱਡੀ ਭਜਾ ਲਈ ਗਈ ਹੈ। ਦਰਅਸਲ ਇਹ ਵੀਡੀਓ ਸਾਹਮਣੇ ਆਈ ਹੈ ਤਾਂ ਗੁਰਦਾਸਪੁਰ ਦੇ ਵਿੱਚ, ਜਿੱਥੇ ਇਹਨਾਂ ਲਾਹਣਤੀਆਂ ਦੀ ਇਹ ਹਿੰਮਤ ਵੇਖ ਲਓ, ਜਿਵੇਂ ਗੱਡੀ ਦੇ ਵਿੱਚ ਤੇਲ ਪਵਾਉਂਦੇ ਨੇ ਤੇ ਫਿਰ ਬਿਨਾਂ ਪੈਸੇ ਦਿੱਤੇ ਹੀ ਉੱਥੋਂ ਗੱਡੀ ਭਜਾ ਲੈਂਦੇ ਨੇ। ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਾਰ ਸਵਾਰ ਪੰਪ ਤੇ ਆਉਂਦੇ ਨੇ, ਗੱਡੀ ਦੀਆਂ ਖਿੜਕੀਆਂ ਤੇ ਜਾਲੀ ਲੱਗੀ ਹੁੰਦੀ ਹੈ ਤੇ ਇਸੇ ਦਰਮਿਆਨ ਪੰਪ ਦੇ ਮੁਲਾਜ਼ਮਾਂ ਨੂੰ ਤੇਲ ਪਾਉਣ ਦਾ ਇਸ਼ਾਰਾ ਕੀਤਾ ਜਾਂਦਾ ਹੈ। ਜਦੋਂ ਪੈਟਰੋਲ ਪੰਪ ਦਾ ਮੁਲਾਜ਼ਮ ਤੇਲ ਪਾਉਣ ਤੋਂ ਬਾਅਦ ਪੈਸੇ ਲੈਣ ਵਾਸਤੇ ਉਹਨਾਂ ਵੱਲ ਹੁੰਦਾ ਹੈ ਤਾਂ ਗੱਡੀ ਸਵਾਰ ਗੱਡੀ ਹੀ ਭਜਾ ਲੈਂਦੇ ਨੇ। ਹਾਲਾਂਕਿ ਇਹ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀਆਂ ਨੇ ਤੇ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਕਾਰ ਸਵਾਰਾਂ ਦੇ ਵੱਲੋਂ ਗੱਡੀ ਦੇ ਵਿੱਚ ਤੇਲ ਪਵਾਉਣ ਤੋਂ ਬਾਅਦ ਬਗੈਰ ਪੈਸੇ ਦਿੱਤੇ ਹੀ ਗੱਡੀ ਭਜਾ ਲਈ ਗਈ ਹੈ। ਦਰਅਸਲ ਇਹ ਵੀਡੀਓ ਸਾਹਮਣੇ ਆਈ ਹੈ ਤਾਂ ਗੁਰਦਾਸਪੁਰ ਦੇ ਵਿੱਚ, ਜਿੱਥੇ ਇਹਨਾਂ ਲਾਹਣਤੀਆਂ ਦੀ ਇਹ ਹਿੰਮਤ ਵੇਖ ਲਓ, ਜਿਵੇਂ ਗੱਡੀ ਦੇ ਵਿੱਚ ਤੇਲ ਪਵਾਉਂਦੇ ਨੇ ਤੇ ਫਿਰ ਬਿਨਾਂ ਪੈਸੇ ਦਿੱਤੇ ਹੀ ਉੱਥੋਂ ਗੱਡੀ ਭਜਾ ਲੈਂਦੇ ਨੇ। ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਾਰ ਸਵਾਰ ਪੰਪ ਤੇ ਆਉਂਦੇ ਨੇ, ਗੱਡੀ ਦੀਆਂ ਖਿੜਕੀਆਂ ਤੇ ਜਾਲੀ ਲੱਗੀ ਹੁੰਦੀ ਹੈ ਤੇ ਇਸੇ ਦਰਮਿਆਨ ਪੰਪ ਦੇ ਮੁਲਾਜ਼ਮਾਂ ਨੂੰ ਤੇਲ ਪਾਉਣ ਦਾ ਇਸ਼ਾਰਾ ਕੀਤਾ ਜਾਂਦਾ ਹੈ। ਜਦੋਂ ਪੈਟਰੋਲ ਪੰਪ ਦਾ ਮੁਲਾਜ਼ਮ ਤੇਲ ਪਾਉਣ ਤੋਂ ਬਾਅਦ ਪੈਸੇ ਲੈਣ ਵਾਸਤੇ ਉਹਨਾਂ ਵੱਲ ਹੁੰਦਾ ਹੈ ਤਾਂ ਗੱਡੀ ਸਵਾਰ ਗੱਡੀ ਹੀ ਭਜਾ ਲੈਂਦੇ ਨੇ। ਹਾਲਾਂਕਿ ਇਹ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀਆਂ ਨੇ ਤੇ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਕਾਰ ਸਵਾਰਾਂ ਦੇ ਵੱਲੋਂ ਗੱਡੀ ਦੇ ਵਿੱਚ ਤੇਲ ਪਵਾਉਣ ਤੋਂ ਬਾਅਦ ਬਗੈਰ ਪੈਸੇ ਦਿੱਤੇ ਹੀ ਗੱਡੀ ਭਜਾ ਲਈ ਗਈ ਹੈ। ਦਰਅਸਲ ਇਹ ਵੀਡੀਓ ਸਾਹਮਣੇ ਆਈ ਹੈ ਤਾਂ ਗੁਰਦਾਸਪੁਰ ਦੇ ਵਿੱਚ, ਜਿੱਥੇ ਇਹਨਾਂ ਲਾਹਣਤੀਆਂ ਦੀ ਇਹ ਹਿੰਮਤ ਵੇਖ ਲਓ, ਜਿਵੇਂ ਗੱਡੀ ਦੇ ਵਿੱਚ ਤੇਲ ਪਵਾਉਂਦੇ ਨੇ ਤੇ ਫਿਰ ਬਿਨਾਂ ਪੈਸੇ ਦਿੱਤੇ ਹੀ ਉੱਥੋਂ ਗੱਡੀ ਭਜਾ ਲੈਂਦੇ ਨੇ। ਵੀਡੀਓ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਾਰ ਸਵਾਰ ਪੰਪ ਤੇ ਆਉਂਦੇ ਨੇ, ਗੱਡੀ ਦੀਆਂ ਖਿੜਕੀਆਂ ਤੇ ਜਾਲੀ ਲੱਗੀ ਹੁੰਦੀ ਹੈ ਤੇ ਇਸੇ ਦਰਮਿਆਨ ਪੰਪ ਦੇ ਮੁਲਾਜ਼ਮਾਂ ਨੂੰ ਤੇਲ ਪਾਉਣ ਦਾ ਇਸ਼ਾਰਾ ਕੀਤਾ ਜਾਂਦਾ ਹੈ। ਜਦੋਂ ਪੈਟਰੋਲ ਪੰਪ ਦਾ ਮੁਲਾਜ਼ਮ ਤੇਲ ਪਾਉਣ ਤੋਂ ਬਾਅਦ ਪੈਸੇ ਲੈਣ ਵਾਸਤੇ ਉਹਨਾਂ ਵੱਲ ਹੁੰਦਾ ਹੈ ਤਾਂ ਗੱਡੀ ਸਵਾਰ ਗੱਡੀ ਹੀ ਭਜਾ ਲੈਂਦੇ ਨੇ। ਹਾਲਾਂਕਿ ਇਹ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀਆਂ ਨੇ ਤੇ ਹੁਣ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ।